ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਮੈਂ ਕੋਰਟੇਵਾ ਐਗਰੀ ਸਾਇੰਸਿਸ ਤੋਂ ਆਇਆ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਜੋਧ ਸਿੰਘ ਵਾਲਾ, ਇਹ ਫਾਰਮਰ ਦਵਿੰਦਰ ਸਿੰਘ ਜੀ ਕੋਲ, ਜਿਹੜੇ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਆ, ਜਿਹਨੂੰ ਆਪਾਂ ਡੀ ਐਸ ਆਰ ਵੀ ਕਹਿੰਦੇ ਆ। ਤੇ ਇਹਨਾਂ ਨੂੰ ਮੇਨ ਸਮੱਸਿਆ ਜਿਹੜੀ ਬਿਜਾਈ ਦੇ ਵਿੱਚ ਨਦੀਨ ਦੀ ਸਮੱਸਿਆ ਆ ਰਹੀ ਸੀ, ਜਿਹਦੇ ਵਿੱਚ ਮੁਰਕ, ਮੋਥਾ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਨਾਲ ਚਿੜੀਆ ਘਾਹ, ਘੋੜਾ ਘਾਹ ਦੀ ਸਮੱਸਿਆ ਆ ਰਹੀ ਸੀ। ਇਹਨਾਂ ਨੇ ਕਾਫੀ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਪਿਛਲੇ ਸਮੇਂ 'ਚ ਵਰਤੀਆਂ ਵਾ, ਜਿਹਦਾ ਕਿ ਇੱਕ ਨਦੀਨ ਤੇ ਰਿਜ਼ਲਟ ਮਿਲਦਾ ਸੀ ਤੇ ਦੂਜਾ ਜਿੱਦਾਂ ਰਹਿ ਜਾਂਦਾ ਸੀ। ਹੁਣ ਅਸੀਂ ਇਹਨਾਂ ਨੂੰ ਜਿਹੜੀ ਆਪਣੀ ਕੋਰਟੇਵਾ ਕੰਪਨੀ ਦੀ ਨੋਵਲੈਕਟ ਨਾਂ ਦੀ ਦਵਾਈ ਦਾ ਟਰਾਇਲ ਲਵਾਇਆ ਸੀ, ਜਿਹਦਾ ਮਤਲਬ ਕਿ ਇੱਕ ਦਵਾਈ ਦੇ ਨਾਲ ਹੀ ਸਾਰੇ ਨਦੀਨਾਂ ਦਾ ਜਿਹੜਾ ਇਹਨੇ ਸਫਾਇਆ ਬਿਲਕੁਲ ਕਰ ਦਿੱਤਾ ਵਾ, ਤੇ ਜਿਹਦੇ ਬਹੁਤ ਹੀ ਸਾਨੂੰ ਸ਼ਾਨਦਾਰ ਰਿਜ਼ਲਟ ਮਿਲੇ ਆ। ਤੇ ਮੇਰੇ ਨਾਲ ਵੀਰ ਜੀ ਦਵਿੰਦਰ ਸਿੰਘ ਜੀ ਹੈਗੇ ਆ, ਆਪਣਾ ਦਵਾਈ ਬਾਰੇ ਦੱਸਣਗੇ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਵੀਰ ਜੀ, ਇਹ ਵੀਰ ਆਪਣੇ ਕੋਲ ਕੋਰਟੇਵਾ ਦੀ ਦਵਾਈ ਲੈ ਕੇ ਆਏ ਨੋਵਲੈਕਟ, ਜਿਹਦਾ ਆਪਾਂ ਟਰਾਇਲ ਲਾਇਆ ਵਾ ਦੋ ਕਨਾਲਾਂ ਦੇ ਵਿੱਚ। ਬਹੁਤ ਸੋਹਣਾ ਰਿਜ਼ਲਟ ਵਾ। ਅਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਸਿੱਧੀ ਬਿਜਾਈ ਕਰ ਰਹੇ ਹਾਂ, ਜਿਹਦੇ ਵਿੱਚ ਵੱਖੋ ਵੱਖ ਦਵਾਈਆਂ, ਕੱਲੀ ਕੱਲੀ ਦਵਾਈ ਕਰਨੀ ਪੈਂਦੀ ਹਰੇਕ ਘਾਹ ਵਾਸਤੇ। ਇੱਕ ਦਵਾਈ ਕੰਟਰੋਲ ਨਹੀਂ ਕਰਦੀ, ਇਹ ਇੱਕੇ ਦਵਾਈ ਨੇ ਸਾਰੇ ਹੀ ਨਦੀਨ ਕੰਟਰੋਲ ਕਰ ਦਿੱਤੇ ਆ। ਤੇ ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਆ, ਇਹ ਦਵਾਈ ਵਰਤੋ। ਘੋੜੇ ਘਾਹ ਦੇ ਉੱਤੇ ਬਹੁਤ ਸੋਹਣਾ ਤੇ ਮੁਰਕ ਦੇ ਉੱਤੇ ਬਹੁਤ ਸੋਹਣਾ ਰਿਜ਼ਲਟ ਆ ਜੀ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੈਂ ਦਵਿੰਦਰ ਸਿੰਘ ਦਵਿੰਦਰ ਸਿੰਘ ਪਿੰਡ ਜੋਧ ਸਿੰਘ ਵਾਲਾ, ਮੋਬਾਈਲ ਨੰਬਰ ਇਕਿਆਸੀ ਨੌ ਅਠਵੰਜਾ ਛਿਆਸੀ ਛੇ ਛਿਆਹਠ ਜੀ। ਧੰਨਵਾਦ ਸਾਰੇ ਵੀਰਾਂ ਦਾ।
ਧੰਨਵਾਦ ਜੀ।